Bathinda ਦੀ ਰਾਮਪੁਰਾ ਮੰਡੀ ਨਜ਼ਦੀਕ ਇੱਕ ਬੇਸਹਾਰਾ Ashram ਚੱਲ ਰਿਹਾ ਹੈ, ਪਰ ਇਸ ਵਿੱਚ ਰਹਿਣ ਵਾਲੇ ਤਕਰੀਬਨ ਇੱਕ ਦਰਜਨ ਤੋਂ ਵੱਧ ਵਿਅਕਤੀ ਰੱਬ ਆਸਰੇ ਹੀ ਜੀ ਰਹੇ ਹਨ। ਇਸ Ashram ਵਿੱਚ ਰਹਿ ਰਹੇ ਲੋਕਾਂ ਲਈ ਕੋਈ ਵੀ ਸਹੂਲਤ ਨਹੀਂ ਹੈ। ਇੱਥੋਂ ਤੱਕ ਕਿ Ashram ਚਲਾ ਰਹੇ ਵਿਅਕਤੀ ਬਾਰੇ ਦੱਸਿਆ ਗਿਆ ਹੈ ਕਿ ਇਹ ਵੀ ਖੁਦ ਬਿਮਾਰ ਹੈ। ਇਸ Ashram ਦੇ ਵਿੱਚ ਕੋਈ ਵੀ Doctor ਨਹੀਂ ਹੈ। ਇਸ Ashram ਦੀ ਜਾਂਚ ਕਰਨ ਪੁੱਜੇ ਸੁਪਰਡੈਂਟ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ Bathinda ਗੁਲਸ਼ਨ ਮਹਿਤਾ ਦਾ ਕਹਿਣਾ ਹੈ ਕਿ ਇੱਥੇ ਤਕਰੀਬਨ ਇੱਕ ਦਰਜਨ ਤੋਂ ਵੱਧ ਵਿਅਕਤੀਆਂ ਨੂੰ ਰੱਖਿਆ ਹੋਇਆ ਹੈ। Ashram ਦੇ ਸੰਚਾਲਕ ਦੀ ਸਿਹਤ ਠੀਕ ਨਹੀਂ ਰਹਿੰਦੀ, ਜਿਸ ਕਾਰਨ ਇਹਨਾਂ ਨੂੰ Shift ਕਰਨ ਲਈ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ, ਜਿਸ ਦੀ ਜਾਂਚ ਲਈ ਅਸੀਂ ਇੱਥੇ ਆਏ ਹਾਂ।
ਇਸ ਸੰਸਥਾ ਦੇ ਵਿੱਚ ਜਿਹੜੇ ਲਵਾਰਸ ਲੋਕ ਆ, ਸੜਕ ਕਿਨਾਰੇ ਵਾਲੇ, ਦਿਮਾਗੀ ਅਪਸੈਟ ਹੋਏ, ਮਾਨਸਿਕ ਰੋਗੀ ਹੋਏ ਜਿਹੜੇ, ਉਹਨਾਂ ਦੀ ਸੇਵਾ ਸੰਭਾਲ ਕੀਤੀ ਜਾਂਦੀ ਹੈ ਤੇ ਆਪਣੇ ਕੋਲੇ ਤਕਰੀਬਨ ਇਹ ਪ੍ਰਸ਼ਾਸਨ ਦੇ ਥਰੂ ਹੀ ਆਉਂਦੇ ਆ। ਜੇ ਕਿਤੇ ਕਿਸੇ ਦਾ ਘਰ ਮਿਲ ਜਾਂਦਾ, ਆਪਾਂ ਪ੍ਰਸ਼ਾਸਨ ਦੇ ਥਰੂ ਹੀ ਉਹਨਾਂ ਨੂੰ ਹਵਾਲੇ ਕਰਦੇ ਹਾਂ। ਤਕਰੀਬਨ ਇਸ ਸਾਲ, ਜਿਹੜਾ ਪਿਛਲੇ ਸਾਲ ਲੰਘਿਆ, ਤਿੰਨ ਚਾਰ ਕੇਸ ਚਲੇ ਗਏ ਘਰਾਂ ਨੂੰ ਠੀਕ ਹੋ ਕੇ। ਕੋਸ਼ਿਸ਼ ਕਰਦਾ, ਸਾਡਾ ਮਕਸਦ ਹੀ ਇਹ ਆ ਵੀ ਠੀਕ ਹੋਣ ਤੇ ਇਹਨਾਂ ਨੂੰ ਆਪੋ ਆਪਣੇ ਘਰਾਂ 'ਚ ਉੱਪੜਦਾ ਕੀਤਾ ਜਾਵੇ।
ਤੁਹਾਡੇ ਦਿਮਾਗ 'ਚ ਕਿੱਥੋਂ ਆਈ ਵੀ ਤੁਸੀਂ ਇਸ ਤਰ੍ਹਾਂ ਦੀ ਸੇਵਾ ਦਾ ਕਰੋ?
ਮੈਂ ਜੀ ਪਲੱਸ ਟੂ ਵੇਲੇ ਪਿੰਗਲਵਾੜੇ ਗਿਆ ਸੀ ਟੂਰ ਤੇ, ਉੱਥੇ ਦੇਖਿਆ ਸੀ। ਉੱਥੇ ਫਿਰ ਬੀਬੀ ਜੀ ਨਾਲ ਵਿਚਾਰ ਕਰਨ ਦਾ ਸਮਾਂ ਮਿਲਿਆ ਸੀਗਾ। ਫਿਰ ਉਹਨਾਂ ਨੇ ਜਿਵੇਂ ਦੱਸਿਆ ਉਸ ਸਮੇਂ ਵੀ ਤੇ ਅੱਜ ਵੀ, ਵੀ ਲੋਕ ਮਨ ਜਾਂ ਤਨ ਕਰਕੇ ਇਹਨਾਂ ਵੱਲ ਨਹੀਂ ਹੈਗੇ, ਮਾਇਆ ਕਰਕੇ ਤਾਂ ਸਾਡੇ ਕੋਲ ਖੁੱਲ੍ਹੇ ਗੱਫੇ ਆ ਜਾਂਦੇ ਆ, ਪਰ ਕੋਈ ਸਾਂਭਣ ਵਾਲਾ ਨਹੀਂ ਹੁੰਦਾ। ਫਿਰ ਮਨ 'ਚ ਵਿਚਾਰ ਆਇਆ ਵੀ ਆਪਾਂ ਇਹਨਾਂ ਨੂੰ ਜਿੰਨੀ ਕੁ ਪਰਮੇਸ਼ਰ ਨੇ ਆਪਾਂ ਨੂੰ ਹਿੰਮਤ ਦਿੱਤੀ, ਆਪਾਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸੰਭਾਲੀਏ ਤੇ ਇਹਨਾਂ ਨੂੰ ਬਣਦਾ ਹੱਕ ਜਿਹੜਾ ਆਮ ਨਾਗਰਿਕ ਦਾ, ਇਹਨਾਂ ਨੂੰ ਵੀ ਉਹ ਮਿਲਣਾ ਚਾਹੀਦਾ। ਉਸ ਲਈ ਜਿੰਨੀ ਕੁ ਆਪਣੇ 'ਚ ਹਿੰਮਤ, ਆਪਾਂ ਉਨੀ ਕੁ ਕੋਸ਼ਿਸ਼ ਇਹਨਾਂ ਕਰ ਰਹੇ ਹਾਂ ਇਹਨਾਂ ਨੂੰ ਆਪਣੇ ਪੁਨਰਵਾਸ ਦੇ ਲਈ, ਆਪਣੇ ਹੱਕਾਂ ਦੇ ਲਈ, ਤੇ ਵੈਸੇ ਇਹਨਾਂ ਨੂੰ ਸਮਝਾ ਕੇ ਵੀ ਕਿਸ ਤਰ੍ਹਾਂ ਨਾਲ ਆਪਾਂ ਸੰਸਾਰ 'ਚ ਰਹਿਣਾ, ਘਰੇ ਕਿਵੇਂ ਰਹਿਣਾ, ਕਿਵੇਂ ਕਹਿਣਾ ਮੰਨੀਦਾ ਉਹ ਘਰਦਿਆਂ ਦਾ, ਉਹ ਕੋਸ਼ਿਸ਼ ਕਰਦੇ ਹਾਂ ਵੀ ਬਾਕੀ ਇਨਸਾਨਾਂ ਵਾਲਾ ਜੀਵਨ ਇਹ ਜੀ ਸਕਣ।
ਇਹ ਤੇ ਖਰਚਾ ਬਹੁਤ ਆ ਜਾਂਦਾ, ਉਹ ਫਿਰ ਕਿੱਥੋਂ?
ਖਰਚੇ ਦਾ ਸਵਾਲ ਮੇਰੇ ਕੋਲੇ ਸ਼ੁਰੂ ਹੋਣ ਤੋਂ ਹੀ ਤਕਰੀਬਨ ਕਈ ਸੰਗਤਾਂ ਨੇ ਕੀਤਾ, ਜਿਵੇਂ ਸਰਦਾਰ ਆ, ਤਾਂ ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹੀ ਸੀ ਵੀ ਆਪਾਂ ਤਾਂ ਇਹ ਗੱਲ ਨਾ ਕਹੀਏ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਉਹਨੇ ਸਾਨੂੰ ਦਿੱਤਾ ਹੀ ਹੁਕਮ, ਪਰਮੇਸ਼ਰ ਨੂੰ ਮਿਲਣਾ, ਇਹ ਕੰਮ ਰਾਹੀਂ ਆਪਾਂ ਮਿਲ ਸਕਦੇ ਹਾਂ। ਬਾਕੀ ਉਹਨੇ ਕਿਹਾ ਹੋਇਆ, ਮਤ ਕਰ ਚਿੰਤਾ ਚਿੰਤਾ ਹੈ ਕਰਤੇ, ਹਰ ਦੇਵੇ ਜਲ ਥਲ ਜੰਤਾ ਸਭ ਤੇ। ਪਰਮੇਸ਼ਰ ਤਾਂ ਬੜਾ, ਜਿਵੇਂ ਅਸੀਂ ਸਮਝਿਆ ਪਰਮੇਸ਼ਰ ਇੱਦਾਂ ਦਾ ਹੈ ਨਹੀਂ ਹੈ। ਪਰਮੇਸ਼ਰ ਤਾਂ ਮੈਂ ਦੇਖਿਆ ਨਹੀਂ, ਉਹਦਾ ਅੱਗੇ ਕੰਮ ਕਰਨ ਵਾਲਾ ਭੈ ਵਿੱਚ ਸੂਰਜ ਵਹਿ ਸਤਵਾਉ ਸੂਰਜ ਆ, ਇਹਦੇ ਅੱਗੇ ਕੋਈ ਕਾਤਲ ਬਹਿ ਜੇ, ਠੱਗਾ ਬਹਿ ਜੇ, ਚੋਰ ਬਹਿ ਜੇ, ਕੋਈ ਪੁੰਨੀ ਬਹਿ ਜੇ, ਇਹਨੇ ਧੁੱਪ ਇੱਕੋ ਜਿਹੀ ਦੇਣੀ, ਇਹਦਾ ਇੱਕ ਸੁਭਾਅ ਆ। ਫਿਰ ਅਸੀਂ ਤਾਂ ਮਾੜਾ ਮੋਟਾ ਕੱਖ ਕੰਡਾ ਤੋੜਦੇ ਹੋਵਾਂਗੇ, ਥੋੜ੍ਹਾ ਬਹੁਤਾ ਹੱਥ ਹਿਲਾਉਂਦਾ ਹੋਵਾਂਗੇ, ਸਾਨੂੰ ਤਾਂ ਪਰਮੇਸ਼ਰ ਨੇ ਦੇਈ ਜਾਣਾ। ਆਲੇ ਦੁਆਲੇ ਦੇ ਨਗਰਾਂ ਵਾਲਿਆਂ ਨੇ ਕਈ ਵਾਰ ਗੁੱਸੇ ਵੀ ਹੋਇਆ, ਦੂਰ ਦੂਰ ਤੀਕਰ ਸੰਗਤਾਂ ਗੁੱਸੇ ਹੋਈਆਂ ਹੋਈਆਂ ਵੀ ਗੱਡੀ ਲੈ ਕੇ ਆਓ, ਤੁਸੀਂ ਉਗਰਾਹੀ ਕਰਿਆ ਕਰੋ। ਰਾਮਪੁਰੇ ਹੁਣ ਥੋੜ੍ਹੇ ਕੁ ਦਿਨ ਪਹਿਲਾਂ ਹੀ ਆਏ ਹੋਏ ਆ, ਰਤਨ ਰਕਸ਼ਾ ਭੈਣ ਜੀ ਆ, ਇੱਕ ਹੋਰ ਵੀਰ ਜੀ ਆਏ ਸੀ ਵੀ ਅਸੀਂ ਤੁਹਾਨੂੰ ਪੈਸੇ ਇਕੱਠੇ ਕਰਵਾ ਦਾਂਗੇ, ਦਸਵੰਧ ਇਕੱਠਾ ਕਰ, ਤੁਹਾਡੇ ਹਾਲ ਜਿਹੜੇ ਖਸਤਾ, ਤੁਸੀਂ ਆਓ। ਮੈਂ ਕਿਹਾ ਨਹੀਂ ਜੀ, ਸਾਡਾ ਇਹ ਮਕਸਦ ਹੀ ਨਹੀਂ ਹੈ, ਨਾ ਆਪਾਂ ਜਾਣਾ, ਨਾ ਆਪਾਂ ਗਏ ਆ, ਨਾ ਇਹ ਕੰਮ ਕਰਨਾ। ਵੀ ਪਰਮੇਸ਼ਰ ਨੇ ਪੱਥਰਾਂ ਵਿੱਚ ਦੇਈ ਜਾਂਦਾ, ਸਾਨੂੰ ਦੇਈ ਜਾਣਾ, ਸਾਡੀ ਮਾੜੀ ਜਿਹੀ ਨੀਅਤ ਆ। ਮੈਂ ਪਲੱਸ ਟੂ ਪੜ੍ਹ ਕੇ ਯੂਨੀਵਰਸਿਟੀ ਤੀਕਰ, ਕਾਲਜਾਂ ਤੀਕਰ ਪੜ੍ਹਾਇਆ ਹੋਇਆ, ਬੱਚਿਆਂ ਨੂੰ ਵੀ ਇਹ ਕਿਹਾ ਹੋਇਆ ਵੀ ਪਰਮੇਸ਼ਰ ਨੇ ਦੇ ਦੇਣਾ, ਤੁਸੀਂ ਬਹੁਤੇ ਧਰਮੀ ਨਾ ਬਣੋ, ਮਾੜੀ ਜਿਹੀ ਨੇਕ ਨੀਅਤ ਰੱਖੋ, ਥੋੜ੍ਹੀ ਜਿਹੀ ਬਸ।
ਅੱਜ ਇਹਨਾਂ ਕੁਛ ਦਿਨ ਪਹਿਲਾਂ ਸਰਦਾਰ ਹਰਦੀਪ ਸਿੰਘ ਇੰਚਾਰਜ ਰੱਬ ਆਸਰਾ Ashram ਵੱਲੋਂ ਸਾਨੂੰ ਇੱਕ ਬੇਨਤੀ ਪੱਤਰ ਦਿੱਤਾ ਸੀਗਾ, ਆਪਣੀ ਸਿਹਤ ਦਾ ਹਵਾਲਾ ਦਿੰਦੇ ਹੋਏ ਕਿ ਜਿਹੜੀ ਮੇਰੀ ਸਿਹਤ ਹੈ ਉਹ ਠੀਕ ਨਹੀਂ ਹੈ ਤੇ ਇਸ ਕਰਕੇ ਮੈਂ ਇਹਨਾਂ ਦੀ ਹੁਣ ਸਾਂਭ ਸੰਭਾਲ ਨਹੀਂ ਕਰਦਾ, ਇਹਨਾਂ ਨੂੰ ਪ੍ਰਭ ਆਸਰਾ Ashram ਵਿੱਚ Shift ਕਰ ਦਿੱਤਾ ਜਾਵੇ। ਤੇ ਇਸ ਦੇ ਇਸ ਤੋਂ ਬਾਅਦ ਅਸੀਂ ਇਹਨਾਂ ਦੀ ਬੇਨਤੀ ਨੂੰ ਦੇਖਦੇ ਹੋਏ ਆਲ ਇੰਡੀਆ ਪਿੰਗਲਵਾੜਾ ਅੰਮ੍ਰਿਤਸਰ ਨੂੰ ਪੱਤਰ ਜਾਰੀ ਕੀਤਾ, ਆਲ ਇੰਡੀਆ ਪਿੰਗਲਵਾੜਾ ਸੰਗਰੂਰ ਨੂੰ ਪੱਤਰ ਜਾਰੀ ਕੀਤਾ, ਸਰਦਾਰ ਗੁਰਪ੍ਰੀਤ ਸਿੰਘ ਮਨੁੱਖਤਾ ਦੀ ਸੇਵਾ ਵਾਲਿਆਂ ਨੂੰ ਪੱਤਰ ਜਾਰੀ ਕੀਤਾ ਤੇ ਪ੍ਰਭ ਆਸਰਾ Ashram ਪਟਿਆਲਾ ਜ਼ਿਲ੍ਹਾ ਮੋਹਾਲੀ ਨੂੰ ਪੱਤਰ ਜਾਰੀ ਕੀਤਾ ਕਿ ਜੇਕਰ ਤੁਹਾਡੇ ਕੋਲ ਇਹਨਾਂ ਦੀ ਰੱਖਣ ਲਈ ਕੋਈ ਸਾਂਭ ਸੰਭਾਲ ਕਰਨ ਲਈ ਸਟਾਫ ਹੈ ਜਾਂ ਸੁੱਖ ਸੁਵਿਧਾਵਾਂ ਹਨ ਤਾਂ ਵੀ ਸਾਨੂੰ ਇਹਦੇ ਬਾਰੇ ਪੱਤਰ ਦਾ ਜਵਾਬ ਦਿੱਤਾ ਜਾਵੇ। ਤੇ ਉਸ ਤੋਂ ਬਾਅਦ ਸਿਵਲ ਸਰਜਨ ਸਾਹਿਬ ਨੂੰ ਅਸੀਂ ਪੱਤਰ ਲਿਖ ਕੇ ਇਹਨਾਂ ਦਾ ਮੈਡੀਕਲ ਕਰਾਇਆ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਨੂੰ ਵੀ ਅਸੀਂ ਮਿਸਲ ਭੇਜੀ ਸੀਗੀ, ਉਹਨਾਂ ਦੇ ਹੁਕਮਾਂ ਅਨੁਸਾਰ ਹੀ ਅਸੀਂ ਉਸ ਦਿਨ ਤੋਂ ਹੀ ਕਾਰਵਾਈ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਅੱਜ ਮਤਲਬ ਕਿ ਇਹਨਾਂ ਦੀ ਕੱਲ੍ਹ ਮੈਂ ਇੱਥੇ ਆਈ ਸੀ ਤੇ ਅਠਾਰਾਂ ਤਰੀਕ ਨੂੰ ਦੁਪਹਿਰ ਵੇਲੇ, ਤੇ ਮੈਂ ਹਰ ਇੱਕ ਨਾਲ ਇਕੱਲੇ ਇਕੱਲੇ ਨਾਲ ਗੱਲ ਕੀਤੀ ਸੀ ਤੇ ਮੈਂ ਇਹਨਾਂ ਨਾਲ ਪੁੱਛ ਕੇ ਇਹਨਾਂ ਨੂੰ ਪੁੱਛਿਆ ਸੀ ਵੀ ਤੁਹਾਡਾ ਨਾਮ ਕੀ ਹੈ, ਤੁਹਾਡਾ ਐਡਰੈਸ ਕੀ ਹੈ। ਮੋਸਟਲੀ ਇਹ ਲੋਕ ਆਪਣਾ ਨਾਮ ਤੇ ਐਡਰੈਸ ਦੱਸ ਪਾ ਰਹੇ ਸੀਗੇ ਤੇ ਮੈਂ ਸਾਰਿਆਂ ਨੂੰ ਪੁੱਛਿਆ ਕਿ ਵੀ ਤੁਸੀਂ ਘਰ ਜਾਣਾ ਚਾਹੁੰਦੇ ਹੋ? ਇਹ ਕਹਿੰਦੇ ਹਾਂਜੀ ਅਸੀਂ ਘਰ ਜਾਣਾ ਚਾਹੁੰਦੇ ਹਾਂ। ਫਿਰ ਉਸ ਤੋਂ ਬਾਅਦ ਮਾਨਯੋਗ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਸ਼੍ਰੀ ਪੰਕਜ ਕੁਮਾਰ ਜੀ ਨਾਲ ਵਿਚਾਰ ਵਟਾਂਦਰਾ ਕਰਦੇ ਹੋਏ ਤੇ ਮੈਂ ਵੀ ਉਹਨਾਂ ਨੂੰ ਵੀ ਬੇਨਤੀ ਕੀਤੀ, ਉਹ ਵੀ ਇਹੀ ਚਾਹੁੰਦੇ ਹਨ ਕਿ ਅਸੀਂ ਇਹਨਾਂ ਨੂੰ ਕਿਸੇ ਨਾ ਕਿਸੇ ਦਾ ਉਪਰਾਲਾ ਕਰਕੇ ਘਰ ਭੇਜ ਸਕੀਏ ਜਾਂ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਜਾਂ ਜ਼ਿਲ੍ਹੇ ਦੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ, ਜਿੱਥੇ ਨੂੰ ਇਹ ਬਿਲੋਂਗ ਕਰਦੇ ਹੈ, ਅਸੀਂ ਡੀ ਐਸ ਐਸ ਓ ਸਾਹਿਬ ਕਹਿੰਦੇ ਆਪਾਂ ਉਹਨਾਂ ਨਾਲ ਵੀ ਸੰਪਰਕ ਕਰਕੇ, ਮੈਡਮ ਅਸੀਂ ਇਹਨਾਂ ਦੇ ਘਰਾਂ ਦੇ ਪਿੰਡਾਂ 'ਚ ਜਾ ਕੇ ਗੱਲਬਾਤ ਕਰਕੇ ਵੀ ਆਪਾਂ ਇਹਨਾਂ ਨੂੰ ਘਰਾਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ। ਇਸੇ ਇਸੇ ਕਰਕੇ ਅਸੀਂ ਪ੍ਰੈਸ ਨੋਟ ਜਾਰੀ ਕਰਨ ਲਈ ਵੀ ਮਾਨਯੋਗ ਆਪਣੇ ਜ਼ਿਲ੍ਹਾ ਲੋਕ ਸੰਪਰਕ ਅਫਸਰ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨਾਲ ਉਹਨਾਂ ਨੇ ਵੀ ਪ੍ਰੈਸ ਨੂੰ ਸਾਰਾ ਧਿਆਨ ਵਿੱਚ ਲਿਆਂਦਾ ਤੇ ਫਿਰ ਪ੍ਰੈਸ ਦੇ ਧਿਆਨ ਵਿੱਚ ਲਿਆਉਣ ਕਰਕੇ ਅੱਜ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਵੱਲੋਂ ਨਿਊਜ਼ ਚੈਨਲ ਵਾਲਿਆਂ ਨੂੰ ਬੁਲਾਇਆ ਸੀਗਾ ਤੇ ਉਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਇੱਕ ਵਾਰੀ ਜਾ ਕੇ ਉੱਥੇ ਸਾਰਾ ਮੌਕਾ ਦੇਖ ਕੇ ਤੇ ਇਹਨਾਂ ਦੀਆਂ ਵੀਡੀਓਗ੍ਰਾਫੀ ਕਰਕੇ ਵੀ ਨਿਊਜ਼ ਚੈਨਲਾਂ 'ਚ ਲਾਇਆ ਜਾਵੇ, ਤਾਂ ਜੋ ਆਪਾਂ ਇਹਨਾਂ ਨੂੰ ਇਹਨਾਂ ਦੇ ਘਰਾਂ ਤੱਕ, ਇਹਨਾਂ ਦੇ ਮਾਤਾ ਪਿਤਾ ਕੋਲ, ਇਹਨਾਂ ਦੇ ਵਾਰਸਾਂ ਤੱਕ ਇਹਨਾਂ ਦਾ ਹੱਕ ਦਿਵਾਉਣ ਲਈ ਇਹਨਾਂ ਨੂੰ ਇਹਨਾਂ ਦੇ ਘਰਾਂ ਤੱਕ ਪਹੁੰਚਾ ਸਕੀਏ। ਇਸ ਕਰਕੇ ਮੈਂ ਬੇਨਤੀ ਕਰਦੀ ਹਾਂ, ਜੋ ਵੀ ਇਸ ਵੀਡੀਓ ਨੂੰ ਜਾਂ ਇਹਨਾਂ ਦੀਆਂ ਫੋਟੋਗ੍ਰਾਫਸ ਨੂੰ ਦੇਖਦੇ ਹਨ ਤੇ ਉਹ ਮਤਲਬ ਜ਼ਿਲ੍ਹਾ ਪ੍ਰਸ਼ਾਸਨ ਮਾਨਯੋਗ ਡਿਪਟੀ ਕਮਿਸ਼ਨਰ ਦੇ ਜੀ ਦੇ ਅੰਡਰ ਜ਼ਿਲ੍ਹਾ Bathinda ਵਿੱਚ ਆ ਕੇ ਜ਼ਿਲ੍ਹਾ ਸਮਾਜਿਕ ਸੁਰੱਖਿਆ ਦਫ਼ਤਰ ਵਿਖੇ ਸੰਪਰਕ ਕਰਕੇ ਤੇ ਇੱਥੇ ਸਾਡੇ ਨਾਲ ਜ਼ਿਲ੍ਹਾ ਸਮਾਜ ਸੁਰੱਖਿਆ ਅਫਸਰ ਸ਼੍ਰੀ ਪੰਕਜ ਕੁਮਾਰ ਜੀ ਨਾਲ ਸੰਪਰਕ ਕੀਤਾ ਜਾਵੇ, ਤਾਂ ਜੋ ਅਸੀਂ ਇਹਨਾਂ ਨੂੰ ਇਹਨਾਂ ਦੇ ਘਰ ਤੱਕ ਭੇਜਣ ਲਈ ਕਾਰਵਾਈ ਕਰ ਸਕੀਏ। ਜੇਕਰ ਇਹਨਾਂ ਦੇ ਇੰਤਜ਼ਾਮ ਕੋਈ ਖਾਸ ਵਧੀਆ ਨਹੀਂ ਹੈ ਜੀ ਇੱਥੇ, ਮਤਲਬ ਕੋਈ ਗਰਮੀ 'ਚ ਕੋਈ ਰਹਿਣ ਦਾ ਵਧੀਆ ਪ੍ਰਬੰਧ ਨਹੀਂ ਹੈ। ਕੋਈ Doctor ਦੀ ਮੈਡੀਕਲ ਸਹੂਲਤ ਅਸੀਂ ਜਿਸ ਤਰ੍ਹਾਂ ਆਸਰਾ ਬਿਰਧ Ashram ਹੈ, ਸ਼੍ਰੀ ਰਾਮਚੰਦਰ ਟਰਸਟ Ashram ਬਿਰਧ Ashram ਹੈ ਆਪਣੇ ਅਮਰੀਕ ਸਿੰਘ ਰੋਡ Bathinda, ਉੱਥੇ ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਉੱਥੇ ਇੱਕ ਹਫ਼ਤੇ 'ਚ ਵਿਜ਼ਿਟ ਦਾ ਪ੍ਰਬੰਧ ਕੀਤਾ ਹੋਇਆ। ਅਸੀਂ ਨੋਟਿੰਗ ਭੇਜੀ ਸੀ ਤੇ ਮਾਨ ਉਹਨਾਂ ਨੇ ਪ੍ਰਵਾਨਗੀ ਦਿੱਤੀ ਸੀ ਤੇ ਡਾਕਟਰਸ ਦੀ ਡਿਊਟੀ ਲਗਾਈ ਹੋਈ ਹੈ, ਹਰ ਹਫਤੇ ਉੱਥੇ ਚੈੱਕ ਕਰਦੇ ਹੈ। ਅਸੀਂ ਇਹਨਾਂ ਕੋਲ ਪਿਛਲੇ ਸਾਲ ਆਏ ਸੀਗੇ, ਇਹਨਾਂ ਨੂੰ ਕਿਹਾ ਸੀ ਕਿ ਸਾਨੂੰ ਤੁਸੀਂ ਲਿਸਟ ਦਿਓ ਤਾਂ ਕਿ ਅਸੀਂ ਤੁਹਾਡੇ ਕੋਲ ਵੀ ਡਾਕਟਰਸ ਦੇ ਪ੍ਰਬੰਧ ਕਰੀਏ ਜਾਂ ਤੁਸੀਂ ਇੱਥੇ ਅੱਛੇ ਪ੍ਰਬੰਧ ਕਰੋ। ਦੋ ਬਜ਼ੁਰਗ ਔਰਤਾਂ ਸੀ, ਮੈਂ ਇਹਨਾਂ ਨੂੰ ਇਹ ਵੀ ਲਿਖਿਆ ਸੀ ਕਿ ਤੁਸੀਂ ਇਹਨਾਂ ਨੂੰ ਆਸਰਾ ਬਿਰਧ Ashram 'ਚ ਭੇ- 'ਚ ਭੇਜ ਦਿਓ, ਪਰ ਇਹਨਾਂ ਨੇ ਸਾਡੀ ਮਤਲਬ ਕਿ ਇਸ ਵਾਰ ਇਨਕਾਰ ਕਰ ਦਿੱਤਾ ਸੀ। ਫਿਰ ਇਸ ਕਰਕੇ ਇਹਨਾਂ ਨੇ ਕਿਤੇ ਹੁਣ ਸ਼ਾਇਦ ਹੋਰ Shift ਕਰ ਦਿੱਤਾ ਹੈ ਤੇ ਹੁਣ ਇਹਨਾਂ ਦੀ ਸਿਹਤ ਖਰਾਬ ਹੋ ਗਈ ਹੈ, ਤਾਂ ਇਹ ਸਾਨੂੰ ਕਹਿ ਰਹੇ ਹੈ ਕਿ Shift ਕਰ ਦਿਓ। ਚਲੋ ਅਸੀਂ ਮੈਂ ਵੀ ਕਹਿੰਦੀ ਹਾਂ ਕਿ ਸੰਸਥਾਵਾਂ ਨੂੰ ਵੀ ਸਹਿਯੋਗ ਦੇ ਕੇ ਜਾਂ ਮੈਂ ਮਤਲਬ ਕਿ ਮੈਡੀਕਲ ਇਹਨਾਂ ਦਾ ਹੋ ਇਹਨਾਂ ਦਾ ਇਲਾਜ ਹੋ ਸਕਦਾ ਹੈ ਜੇਕਰ ਆਪਾਂ ਕੋਸ਼ਿਸ਼ ਕਰੀਏ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।